ਅਕਾਲ ਜੀ, ਤੁਸੀਂ ਜੁੜੇ ਹੋ ਪੈਂਤੀ ਅੱਖਰ ਪੰਜਾਬ ਦੇ। ਤਾਂ ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੀ ਵੱਲਾ ਮੰਡੀ ਵਿੱਚ, ਜਿੱਥੇ ਛੇ ਸਾਲ ਬਾਅਦ ਪ੍ਰਧਾਨਗੀ ਦੀਆਂ ਚੋਣਾਂ ਹੋਈਆਂ ਨੇ। ਤੇ ਆਓ ਗੱਲ ਕਰਦੇ ਹਾਂ ਸਾਡੇ ਇੱਥੇ ਵੱਡੇ ਵੀਰ ਜੀ ਆੜਤੀਆ ਸਾਹਿਬ, ਤੇ ਉਹ ਸਾਰੀ ਚੋਣਾਂ ਜਿਹੜੀਆਂ ਹੋਈਆਂ ਹੈ ਉਹਦੇ ਬਾਰੇ ਤੁਹਾਨੂੰ ਵੇਰਵਾ ਦੱਸਣਗੇ। ਸਰ, ਸਤਿ ਸ਼੍ਰੀ ਅਕਾਲ ਜੀ।
Thank you ਜੀ।
ਸਰ, ਆਪਣਾ ਨਾਂ ਤੇ ਆਪਣੀ ਆੜਤ ਦਾ ਨਾਂ ਜ਼ਰੂਰ ਦੱਸੋ।
ਮੇਰਾ ਨਾਮ ਜੀ ਲਵਲੀ ਅਰੋੜਾ, ਸਾਡੀ ਫਰਮ ਦਾ ਨਾਮ Radhe Gobind trading company, Krishna trading company, shop number ਉਣੰਜਾ ਤੇ ਪੰਜਾਹ। ਅੱਜ ਛੇ ਸਾਲਾਂ ਬਾਅਦ ਇਲੈਕਸ਼ਨ ਇੱਥੇ ਹੋਈ ਪ੍ਰਧਾਨਗੀ ਦੀ। ਤਿੰਨ ਕੈਂਡੀਡੇਟ ਖੜ੍ਹੇ ਸੀਗੇ, ਤਿੰਨੋਂ ਬੜੇ ਸੁਜੱਦੇ ਅੱਛੇ ਉਮੀਦਵਾਰ ਸੀਗੇ ਸਾਡੇ। ਅਤੇ ਚਲੋ ਹਾਰ ਜਿੱਤ ਇਹਦੇ 'ਚ ਮਾਇਨੇ ਨਹੀਂ ਰੱਖਦੀ। ਇੱਕ ਤਿੰਨ ਸੌ ਬੱਤੀ ਵੋਟਾਂ ਅੱਜ ਆਪਾਂ ਇਹਦੇ ਵਿੱਚ ਮਤਲਬ ਕਿ ਪਾਰਟੀਸਪੇਟ ਕੀਤਾ ਸਾਰੇ ਕੈਂਡੀਡੇਟਾਂ ਨੇ, ਜਿਨ੍ਹਾਂ ਨੇ ਵੋਟਾਂ ਪਾਈਆਂ, ਅਤੇ ਤਿੰਨ ਸੌ ਇਕੱਤੀ ਵੋਟ ਪਾਏ ਗਏ, ਜਿਹ 'ਚ ਦੋ ਰੱਦ ਹੋਏ। ਤਿੰਨ ਸੌ ਉਨੱਤੀ ਵੋਟਾਂ ਪਈਆਂ, ਇੱਕ ਸੌ ਪੈਂਤੀ ਵੋਟਾਂ ਚਰਨਜੀਤ ਸਿੰਘ ਬੱਤਰਾ ਜੀ ਨੇ ਲਈਆਂ ਔਰ ਅਠਾਨਵੇਂ ਵੋਟਾਂ ਸਰਦਾਰ ਗੁਰਸੇਵਕ ਸਿੰਘ ਜੀ ਨੇ ਅਤੇ ਛਿਆਨਵੇਂ ਵੋਟਾਂ ਸਰਦਾਰ ਰਵਿੰਦਰ ਸਿੰਘ ਸੇਖੋਂ ਜੀ ਨੇ। ਮਤਲਬ ਕਿ ਇਹਦੇ 'ਚ ਤੁਸੀਂ ਕੋਈ ਹਾਰ ਜਿੱਤ ਅਸੀਂ ਨਹੀਂ ਗਿਣਦੇ ਗੇ। ਅਸੀਂ ਸਾਰੇ ਮੰਡੀ ਦੇ ਆੜ੍ਹਤੀ ਜਿਹੜੇ ਵੋਟਰ ਨੇ, ਅਸੀਂ ਤਿੰਨੇ ਕੈਂਡੀਡੇਟ ਜਿਹੜੇ ਹੈਗੇ ਨੇ, ਅਸੀਂ ਉਹਨਾਂ ਤਿੰਨਾਂ ਨਾਲ ਹੀ ਬਹੁਤ ਪਿਆਰ ਕਰਦੇ ਹਾਂ। ਔਰ ਮੈਂ ਚਾਹਾਂਗਾ ਤਿੰਨੋਂ ਜਿਹੜੇ ਕੈਂਡੀਡੇਟ ਖੜ੍ਹੇ ਸੀਗੇ ਉਹਨਾਂ ਨੂੰ ਅਪੀਲ ਕਰਨਾ ਸਾਰੀ ਮੰਡੀ ਵੱਲੋਂ ਕਿ ਅਸੀਂ ਨਾ ਤਿੰਨੋਂ ਜਾਣੇ, ਤੁਸੀਂ ਜਿਹੜੇ ਤਿੰਨ ਕੈਂਡੀਡੇਟ ਹੋ, ਮਿਲ ਵਰਤ ਕੇ ਇਸ ਮੰਡੀ ਦਾ ਸੁਧਾਰ ਕਰੀਏ, ਕਿਉਂਕਿ ਇੱਕੀ ਸਾਲ ਤੋਂ ਅਸੀਂ ਇਹ ਮੰਡੀ ਤੋਂ ਪਿਛੜੇ ਪਏ ਹਾਂ। ਅਸੀਂ ਸਰਕਾਰ ਨੂੰ, ਮੰਡੀ ਬੋਰਡ ਨੂੰ, ਉਹਨਾਂ ਨੂੰ ਆਸ਼ਵਾਸਨ ਕਰਵਾਓ ਕਿ ਆਪਾਂ ਇਸ ਮੰਡੀ ਦਾ ਵਿਕਾਸ ਕਰਾਈਏ। ਅਸੀਂ ਰਲ ਮਿਲ ਕੇ ਇੱਕ ਝੰਡੇ ਦੇ ਥੱਲੇ ਖੜ੍ਹੇ ਹੋ ਕੇ ਅਤੇ ਆਪਾਂ ਇਸ ਨੂੰ ਵਿਕਾਸ ਕਰਵਾਈਏ, ਨਾ ਕਿ ਇੱਕ ਦੂਜੇ ਨੂੰ ਮਨ ਮੁਟਾਵ ਰੱਖੀਏ।
ਸਰ, ਕਿੰਨੇ ਸਾਲ ਬਾਅਦ ਜਿਹੜੀ ਇਲੈਕਸ਼ਨ ਹੋਈ?
ਇਹ ਛੇ ਸਾਲ ਬਾਅਦ ਇਲੈਕਸ਼ਨ ਹੋਈ ਹੈ ਔਰ ਸਰਦਾਰ ਚਰਨਜੀਤ ਬੱਤਰਾ ਜੀ ਪਹਿਲੇ ਪ੍ਰਧਾਨ ਸੀਗੇ। ਛੇ ਸਾਲ ਬਾਅਦ ਇਲੈਕਸ਼ਨ ਹੋਈ ਹੈ ਅਤੇ ਆਪਾਂ ਫੇਰ ਮੈਂ ਇੱਕ ਅਪੀਲ ਕਰਾਂਗਾ ਪਲੀਜ਼ ਤਿੰਨੇ ਕੈਂਡੀਡੇਟਾਂ ਨੂੰ ਕਿ ਆਪਾਂ ਕੋਈ ਮਨ ਵਿੱਚ ਨਾ ਗਿਲੇ ਸ਼ਿਕਵੇ ਰੱਖੀਏ, ਕਿਉਂਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਨਾ, ਕਿਉਂਕਿ ਇੰਨੀ ਕੁ ਮਤਲਬ ਕਿ ਜਿਹੜੇ ਆੜ੍ਹਤੀ, ਮੈਨੂੰ ਵੀ ਪੈਂਤੀ ਸਾਲ ਹੋ ਗਏ ਇੱਥੇ ਮੰਡੀ 'ਚ ਕੰਮ ਕਰਦੇ, ਲੇਕਿਨ ਇਸ ਮੰਡੀ 'ਚ ਆ ਦੇਖੋ ਇੱਕੀ ਸਾਲ ਤੱਕ ਹੋ ਗਏ ਸੁਧਾਰ ਨਹੀਂ ਹੋ ਪਾਇਆ। ਅਸੀਂ ਰਲ ਮਿਲ ਕੇ ਇੱਕ ਝੰਡੇ ਥੱਲੇ ਖੜ੍ਹੇ ਹੋ ਕੇ ਆਪਾਂ ਇਹਨਾਂ ਸੁਧਾਰ ਕਰੀਏ, ਕਿਉਂਕਿ ਐਡੀ ਵੱਡੀ ਮੰਡੀ ਸਾਡੇ ਪੰਜਾਬ 'ਚ ਕਿਤੇ ਵੀ ਨਹੀਂ ਹੈਗੀ, ਠੀਕ ਹੈ। ਅਤੇ ਔਰ ਸਾਡੀ ਜਿਹੜੀ ਥੋੜ੍ਹੇ ਜਿਹੇ ਪ੍ਰੋਬਲਮ ਹੈਗੀਆਂ ਆਪਣੀਆਂ ਜਿਹੜੀਆਂ ਫੋਰਸ ਵੱਲੋਂ ਜਿਹੜੀਆਂ ਡੰਪ ਕਰਕੇ, ਕੋਈ ਗੱਲ ਨਹੀਂ ਹੈ। ਬਾਕੀ ਅਸੀਂ ਅੱਗੇ ਆਪਣਾ ਪੰਜਾਬ ਜਿਹੜੇ ਸਾਡੇ ਮੰਤਰੀ ਸਾਹਿਬ, ਐਮ ਐਲ ਏ ਸਾਹਿਬ, ਉਹਨਾਂ ਨੂੰ ਰਿਕੁਐਸਟ ਕਰੀਏ ਕਿ ਕੁਛ ਨਾ ਕੁਛ ਇਹਦਾ ਹੱਲ ਕੱਢੋ ਜਿਹਦੇ ਨਾਲ ਅਸੀਂ ਸੁਖੀ ਹੋ ਸਕੀਏ।
ਸਰ, ਮੰਡੀ ਸਵੇਰ ਦੀਆਂ ਵੋਟਾਂ ਪੈ ਰਹੀਆਂ, ਮਾਹੌਲ ਕਿਸ ਤਰ੍ਹਾਂ ਦਾ ਰਿਹਾ? ਕੋਈ ਭੜਕੀਲਾ ਮਾਹੌਲ ਜਾਂ ਕੋਈ ਗਲਤ ਅਨਸਰਾਂ ਵੱਲੋਂ ਤਾਂ ਨਹੀਂ ਕੋਈ ਵੋਟਾਂ ਵਿੱਚ ਦਖਲਅੰਦਾਜ਼ੀ ਜਾਂ ਮਾਹੌਲ ਖਰਾਬ ਕੀਤਾ ਗਿਆ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੋਈ। ਮੈਂ ਜਿਹੜਾ ਸਾਡਾ ਪ੍ਰਸ਼ਾਸਨ ਹੈ, C P sir, S H O sir, ਸਾਰੇ ਜਿਹੜੇ ਇੱਥੇ ਬਾਕੀ ਵੀ ਆਪਣਾ ਆਏ ਸੀਗੇ ਲੋਕ, ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨੇ ਆ ਕਿ ਇੱਕ ਬਹੁਤ ਹੀ ਅੱਛਾ ਮਾਹੌਲ ਬਣਾ ਕੇ ਇਲੈਕਸ਼ਨ ਉਹਨਾਂ ਨੇ ਕਰਾਈ ਹੈ। ਬਾਕੀ ਉਹ ਥੈਂਕਫੁਲ ਦੇ ਬਹੁਤ ਹੀ ਕਾਬਿਲ ਨੇ। ਬਹੁਤ ਬਹੁਤ ਸ਼ੁਕਰੀਆ ਸੀ ਪੀ ਸਰ ਦਾ ਔਰ ਬਾਕੀ ਜਿਹੜੇ ਵੀ ਜਿੰਨੇ ਵੀ ਫੋਰਸ ਆਈ ਸੀ ਔਰ ਬਹੁਤ ਹੀ ਵਧੀਆ ਮਾਹੌਲ ਰਿਹਾ ਔਰ ਸਾਡੇ ਆੜ੍ਹਤੀਆਂ ਦਾ ਜਿਹੜੇ ਵੋਟਰ ਸੀ, ਉਹਨਾਂ ਨੇ ਬੜਾ ਅੱਛਾ ਮਾਹੌਲ ਬਣਾ ਕੇ ਰੱਖਿਆ। ਇਹੋ ਜਿਹੀ ਇਲੈਕਸ਼ਨ ਮਤਲਬ ਕਿ ਵਧੀਆ ਹੋਈ ਹੈ। ਮੈਂ ਬਹੁਤ ਬਹੁਤ thank ਕਰਨਾ, ਇੱਕ ਵਾਰ ਫਿਰ ਅਪੀਲ ਕਰਨਾ ਮੈਂ ਆਪਣੇ ਜਿਹੜੇ ਤਿੰਨ ਕੈਂਡੀਡੇਟ ਨੇ, ਇਹ ਤਿੰਨੋਂ ਹੀ ਮਿਲ ਕੇ ਇੱਕ ਮੰਡੀ ਦਾ ਹੀ ਵਿਕਾਸ ਕਰਾਈਏ ਔਰ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹੋਵਾਂਗਾ। ਆੜ੍ਹਤੀਆ ਸਾਹਿਬ ਵੱਲੋਂ ਜਿੰਨੇ ਵੀ ਮੰਡੀ ਦੇ ਹੈਗੇ ਨੇ, ਅਸੀਂ ਨਾ ਪਿੱਛੇ ਹਟੀਏ ਕਿ ਸਾਡੀ ਆਉਣ ਵਾਲੀ ਜਨਰੇਸ਼ਨ, ਜੋ ਹਾਲਾਤ ਬਣੇ ਨੇ, ਉਹ ਮੰਡੀ ਨਹੀਂ ਆਏਗੀ। ਤੋਂ ਰਿਕੁਐਸਟ ਕਰਨਾ ਇੱਕ ਵਾਰ ਫਿਰ ਸਰਦਾਰ ਪ੍ਰਧਾਨ ਚਰਨਜੀਤ ਸਿੰਘ ਬਤਰਾ ਜੀ, ਉਸ ਤੋਂ ਬਾਅਦ ਗੁਰਸੇਵਕ ਸਿੰਘ ਜੀ ਨੂੰ ਔਰ ਰਵਿੰਦਰ ਸੇਖੋਂ ਜੀ ਨੂੰ, ਸਾਡੇ ਨਾਲ ਮਿਲ ਕੇ, ਇਕੱਠੇ ਹੋ ਕੇ, ਰਲ ਮਿਲ ਕੇ ਅਸੀਂ ਇਸ ਮੰਡੀ ਨੂੰ ਸੁਧਾਰ ਕਰੀਏ।
ਧੰਨਵਾਦ ਜੀ। ਲਓ ਜੀ, ਸਾਡੇ ਨਾਲ ਇਸੇ ਲੜੀ ਦੇ ਵਿੱਚ ਜੋ ਅੱਜ ਜਿੱਤ ਪ੍ਰਾਪਤ ਹੋਈ ਹੈ ਬਤਰਾ ਸਾਹਿਬ, ਉਹਨਾਂ ਦੇ ਸਾਹਿਬਜ਼ਾਦੇ ਵੀ ਨੇ ਔਰ ਮੰਡੀ ਮੰਡੀ ਦੇ ਵਿੱਚ ਇੱਕ ਜ਼ਿੰਮੇਵਾਰੀ ਵੀ ਨਿਭਾ ਰਹੇ ਨੇ। ਆਓ ਗੱਲ ਕਰਦੇ ਹਾਂ। ਸਰ, ਆਪਣਾ ਨਾਮ ਦੱਸ ਕੇ ਤਾਂ ਆੜ੍ਹਤ ਦਾ ਨਾਮ।
ਮੇਰਾ ਨਾਮ ਪ੍ਰਭਜੋਤ ਸਿੰਘ ਬਤਰਾ ਜੀ।
ਸਰ, ਅੱਜ ਜਿਹੜੀ ਬਤਰਾ ਸਾਹਿਬ ਨੂੰ ਜਿੱਤ ਪ੍ਰਾਪਤ ਹੋਈ ਹੈ, ਕੀ ਕਹਿਣਾ ਚਾਹੋਗੇ?
ਦੇਖੋ ਭਾਜੀ, ਮੈਂ ਪਹਿਲਾਂ ਵੀ ਜਿਵੇਂ ਤੁਹਾਨੂੰ ਕਿਹਾ ਕਿ ਜਿੱਤ ਸਾਰੇ ਭਰਾਵਾਂ ਦੀ ਹੁੰਦੀ ਹੈ, ਪੂਰੀ ਟੀਮ ਦੀ ਹੁੰਦੀ ਹੈ, ਸਭ ਨੇ ਕੰਮ ਕੀਤਾ ਅਤੇ ਜੇ ਅਸੀਂ ਕੁਛ ਕੀਤਾ ਤਾਂ ਅਸੀਂ ਦੁਬਾਰਾ ਚੌਥੀ ਵਾਰ ਸਰਦਾਰ ਸਾਹਿਬ ਚੁਣੇ ਗਏ ਨੇ। ਜੇ ਕੁਛ ਕੀਤਾ ਤਾਂ ਦੁਬਾਰਾ ਚੁਣੇ ਗਏ ਨੇ ਨਾ। ਅੱਜ ਲਗਾਤਾਰ ਚੌਥੀ ਵਾਰੀ ਉਹ ਪ੍ਰਧਾਨ ਚੁਣੇ ਗਏ ਨੇ। ਪਿਛਲੇ ਲਗਭਗ ਛੇ ਸਾਲਾਂ ਤੋਂ ਤਿੰਨ ਟੈਨਿਓਰ ਪੂਰੀਆਂ ਕਰ ਲਈਆਂ ਨੇ ਅਤੇ ਚੌਥੀ ਅੱਜ ਸ਼ੁਰੂ ਹੋਈ ਹੈ।
ਇੱਕ ਸਮਝਦਾਰ ਜਿਹੜਾ ਇੱਕ ਨੇਤਾ ਜਾਂ ਇੱਕ ਪ੍ਰਧਾਨ ਦੇ ਨਾਤੇ ਨਾਤੇ ਇਹ ਦੇਖ ਰਹੇ ਹਾਂ ਕਿ ਮੰਡੀ ਦੇ ਵਿੱਚ ਕਾਫੀ ਤਕਰੀਬਨ ਇੱਕੀ ਸਾਲ ਤੋਂ ਮੰਡੀ ਆ, ਆਉਣ ਵਾਲੇ ਸਮੇਂ 'ਚ ਬਤਰਾ ਸਾਹਿਬ ਵੱਲੋਂ ਜਿਹੜੇ ਮੰਡੀ ਦੇ ਵਿਕਾਸ ਕਾਰਜ ਕੈਸੇ ਰਹਿਣਗੇ?
ਕੋਸ਼ਿਸ਼ ਪੂਰੀ ਕਰਾਂਗੇ, ਅੱਗੇ ਵੀ ਕਰਦੇ ਰਹੇ ਹਾਂ, ਪਰ ਲੋੜ ਹੈ ਇਕਜੁੱਟ ਹੋਣ ਦੀ। ਸਾਡੇ ਆਪਸੀ ਮੰਡੀ ਵਾਲੇ ਗਰੁੱਪ ਬਣੇ ਹੋਏ ਨੇ ਜੋ ਕੰਮ ਹੋਣ ਹੀ ਨਹੀਂ ਦਿੰਦੇ।
ਜੀ।
ਹਾਂ, ਅਤੇ ਮੈਂ ਇਹੀ ਕਹਾਂਗਾ ਕਿ ਸਾਰੇ ਇਕੱਠੇ ਹੋਣ, ਇਕੱਠੇ ਹੋ ਕੇ ਕੰਮ ਕਰੀਏ, ਇਕਜੁੱਟ ਹੋ ਕੇ ਚੱਲੀਏ।
ਅੱਜ ਜਿੱਤ ਪ੍ਰਾਪਤ ਹੋਈ ਹੈ, ਜਿਹੜੇ ਪਹੁੰਚ ਹੀ ਨਹੀਂ ਸਕੇ ਜਾਂ ਜਿਨ੍ਹਾਂ ਨੇ ਦੂਸਰੇ ਵੀ ਜਿਹੜੇ ਪ੍ਰਧਾਨ ਸੀਗੇ ਉਹਨਾਂ ਨੂੰ ਵੀ ਵੋਟਾਂ ਪਾਈਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ thank you ਦੇ ਤੌਰ ਤੇ?
ਨਹੀਂ ਦੇਖੋ, thank you ਹੀ ਆ ਸਭ ਦਾ, ਸਾਰਿਆਂ ਨੇ VOTING ਕੀਤੀ ਹੈ। ਤਿੰਨ ਸੌ ਬੱਤੀ ਵੋਟਸ ਦੇ ਵਿੱਚੋਂ ਲਗਭਗ ਤਿੰਨ ਸੌ ਇਕੱਤੀ ਵੋਟਸ ਜਿਹੜੀਆਂ ਨੇ ਉਹ ਆਪਣਾ VOTING ਹੋਈ, ਪਰ ਚਲੋ ਦੋ ਕੈਂਸਲ ਹੋਈਆਂ ਵਿੱਚੋਂ, ਕੁਛ ਇਸ਼ੂ ਸੀਗਾ ਅਤੇ ਬਾਕੀ ਵਧੀਆ ਠੀਕ ਹੈ। ਜਿੱਥੇ ਕਿਸੇ ਦਾ ਦਿਲ ਕਰਦਾ, ਡੈਮੋਕ੍ਰੇਸੀ ਹੈ, ਜਿਹਨੂੰ ਮਰਜ਼ੀ ਕੋਈ ਵੋਟ ਪਾਵੇ, ਸਾਨੂੰ ਕੋਈ ਇਸ਼ੂ ਨਹੀਂ ਉਹ। ਬਾਕੀ ਸਭ ਵਧੀਆ ਯਾਰ, ਸਾਡੇ ਲਈ ਸਾਰੇ ਇੱਕ ਜਿਹੇ।
ਆਉਣ ਵਾਲੇ ਸਮੇਂ 'ਚ ਅਪੀਲ ਕਰੋਗੇ ਕਿ ਸਾਰੇ ਰਲ ਮਿਲ ਕੇ, ਜਿੰਨਿਆਂ ਨੇ ਚੋਣਾਂ ਵੀ ਲੜੀਆਂ, ਰਲ ਮਿਲ ਕੇ ਸਾਰਾ ਮੰਡੀ ਦੇ ਵਿਕਾਸ ਕਾਰਜ ਵਾਸਤੇ ਪ੍ਰਧਾਨ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਇੱਕ ਝੰਡੇ ਥੱਲੇ ਖਲੋਣ, ਸਾਰੇ ਅਸੀਂ ਇੱਕ ਹੀ ਆ ਯਾਰ, ਸਾਰੇ ਪ੍ਰਧਾਨ ਅਸੀਂ, ਅਸੀਂ ਭਰਾ ਵਾਂ। ਸਾਡੇ 'ਚ ਕੋਈ ਉਹ ਆਪ- ਆਪਣਾ ਕੋਈ ਦੌੜ ਨਹੀਂ ਲੱਗੀ ਹੋਈ ਕਿ ਯਾਰ ਮੈਂ ਪ੍ਰਧਾਨ ਬਣਨਾ ਜਾਂ ਮੈਂ ਬਣਨਾ। ਸਾਰੇ ਹਾਂ, ਸਿਰਫ ਇੱਕ ਸਮਝਦਾਰ ਆਗੂ ਚੁਣਨਾ ਹੁੰਦਾ ਜਿਹੜਾ ਸਾਡੀ ਨੁਮਾਇੰਦਗੀ ਕਰ ਸਕੇ। ਬਾਕੀ ਸਾਰੇ ਅਸੀਂ ਇਕੱਠੇ ਹੋ ਕੇ ਕੰਮ ਕਰੀਏ, ਮੈਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ।
ਧੰਨਵਾਦ ਜੀ। ਲਓ ਜੀ, ਇਸੇ ਲੜੀ ਦੇ ਵਿੱਚ ਸਾਡੇ ਨਾਲ ਵੀਰ ਜੀ ਹੋਰ ਵੀ, ਆਪਣਾ ਨਾਮ?
ਮੇਰਾ ਨਾਂ ਜੀ ਰਕੇਸ਼ ਕੁਮਾਰ ਲਾਡਾ।
ਅੱਜ ਜਿਹੜੀ ਚੋਣ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਅੱਜ ਚੋਣ ਹੋਈ ਬਹੁਤ ਵਧੀਆ ਹੋਈ ਹੈ। ਇਹਦੇ ਵਿੱਚ ਸਾਡਾ ਜਿਹੜਾ ਪ੍ਰਸ਼ਾਸਨ ਹੈ, ਬਹੁਤ ਵੱਡਾ ਰੋਲ ਹੈ, ਬਹੁਤ ਵਧੀਆ ਰੋਲ ਹੈ, ਇੰਨਾ ਕੁ ਵਧੀਆ ਜਿਹਦਾ ਕੋਈ ਹਿਸਾਬ ਨਹੀਂ।
ਸ਼ਾਂਤਮਈ ਢੰਗ ਦੇ ਨਾਲ ਪ੍ਰਸ਼ਾਸਨ ਨੇ ਕਿੰਨਾ ਕੁ ਸਾਥ ਦਿੱਤਾ ਜੀ?
ਪ੍ਰਸ਼ਾਸਨ ਨੇ ਸਾਡਾ ਸੌ ਪਰਸੈਂਟ ਨਹੀਂ, ਹਜ਼ਾਰ ਪਰਸੈਂਟ ਸਾਥ ਦਿੱਤਾ ਜੀ।
ਅੱਜ ਹੁਣ ਜਿੱਤ ਪ੍ਰਾਪਤ ਹੋਈ ਹੈ, ਜਿਹੜੇ ਨਹੀਂ ਵੀ ਪਹੁੰਚ ਸਕੇ, ਅਪੀਲ ਦੇ ਤੌਰ ਤੇ, ਧੰਨਵਾਦ ਦੇ ਤੌਰ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਮੇਰੇ ਵੱਡੇ ਭਰਾ ਲਵਲੀ ਭਾਜੀ ਨੇ ਗੱਲ ਕੀਤੀ ਹੈ, ਮੈਂ ਉਹਨਾਂ ਦੀ ਗੱਲ ਦੇ ਨਾਲ ਖੜਾ ਵਾਂ। ਅਸੀਂ ਇਹ ਚਾਹੁੰਦੇ ਹਾਂ, ਜਿਹੜੀ ਸਾਡੀ ਇਲੈਕਸ਼ਨ ਆ, ਇਹ ਵਪਾਰਿਕ ਇਲੈਕਸ਼ਨ ਆ। ਇਹਦੇ ਵਿੱਚ ਕਿਸੇ ਨੇ ਵੋਟ ਪਾਈ ਨਹੀਂ ਪਾਈ, ਅਸੀਂ ਇਹ ਕਹਿੰਦੇ ਹਾਂ ਸਾਨੂੰ ਸਭ ਨੇ ਵੋਟ ਪਾਈ। ਜਿਹੜੇ ਆਉਣ ਵਾਲੇ ਕੰਮ ਹੈ, ਦੇਖੋ ਇਕੱਲਾ ਬੰਦਾ ਕੋਈ ਕੰਮ ਨਹੀਂ ਕਰ ਸਕਦਾ, ਕੰਮ ਕਰਦੀ ਟੀਮ। ਆਪਾਂ ਟੀਮ ਬਣਾਵਾਂਗੇ, ਟੀਮ ਦੇ ਨਾਲ ਕੰਮ ਕਰਾਂਗੇ। ਕੁਝ ਪ੍ਰੋਬਲਮਾਂ ਹੈ ਜਿਸ ਜੈਸੇ ਕਿ ਡੈਂਪ, ਸਾਡੇ ਪ੍ਰਧਾਨ ਜੀ ਨੇ ਦੱਸਿਆ ਸੀ ਅੱਗੇ ਵੀ, ਜਿਹੜੀ ਡੈਂਪ ਦੀ ਪ੍ਰੋਬਲਮ ਹੈ, ਆਪਾਂ ਕਾਫੀ ਹੱਦ ਤੱਕ ਅਫਸਰਾਂ ਨਾਲ ਗੱਲ ਕਰ ਚੁੱਕੇ ਹਾਂ। ਮੈਂ ਮੰਡੀ ਵਾਲਿਆਂ ਨੂੰ ਅਪੀਲ ਕਰਾਂਗਾ ਕਿ ਥੋੜ੍ਹੀ ਜਿਹੀ ਵੇਟ ਕਰੋ, ਸਾਡਾ ਉਹ ਵੀ ਕੰਮ ਹੋਣ ਜਾ ਰਿਹਾ।
ਧੰਨਵਾਦ ਜੀ। ਲਓ ਜੀ, ਅੱਜ ਤੁਸੀਂ ਗੱਲ ਕੀਤੀ ਹੈ ਮੰਡੀ ਦੇ ਬੜੇ ਹੀ ਜ਼ਿੰਮੇਵਾਰ ਆੜਤੀ ਜਿਹੜੇ ਕਿ ਇਸ ਚੋਣ ਦੇ ਵਿੱਚ ਮੌਜੂਦ ਸਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੰਡੀ ਦੇ ਵਿਕਾਸ ਕਾਰਜ ਜਿਹੜੇ ਹੁੰਦੇ ਰਹਿਣਗੇ। ਤੁਸੀਂ ਜਿਹੜੇ ਜੁੜੇ ਹੋ ਪੈਂਤੀ ਅੱਖਰ ਪੰਜਾਬ ਦੇ ਮਨਜੀਤ ਸਿੰਘ ਅਤੇ ਸਾਹਿਬ ਸਿੰਘ ਨਾਲ। ਸਤਿ ਸ਼੍ਰੀ ਅਕਾਲ।